ਪਤਾ ਕੀ ਜੀ ਉਹਨਾਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂ ਰਿਹਾ ਹੁਣ ਸੁਖੀ ਕਰੀ ਉਹ ਤਾਂ ਕਹਿੰਦੇ ਜੀ ਜਿਹੜਾ ਪਪੂਵੰਤਮਨ ਜਲੰਧਰ ਜਿਹੜਾ ਕਿਰਾਏ ਤੇ ਘਰ ਲੈ ਲੈ ਮੈਂ ਕਿਤੇ ਲੈ ਲਈ ਜੀ ਅਜੇ ਤਾਂ ਮੈਂ ਕਰ ਕਰ ਲਿਆ ਨਹੀਂ ਜੰਧਰ ਕਿਰਾਏ ਤੇ ਜੇ ਲੈ ਵੀ ਲਿਆ ਮੈਂ ਦੱਸ ਦੂੰਗਾ ਤੁਹਾਨੂੰ ਜਲੰਧਰ ਕਿਰਾਏ ਤੇ ਘਰ ਲੈ ਲੈ ਕਿਉਂਕਿ ਇਸ ਘਰ ਚੋਂ ਪਪੂਵੰਤਮਨ ਨੂੰ ਕੱਢਿਆ ਜਾਊਗਾ ਤਾਂ ਕਰਕੇ ਮੈਂ ਜਾਖੜ ਸਾਹਿਬ ਨੂੰ ਪੁੱਛਦਾ ਚਾਹੁੰਦਾ ਉਹ ਤੁਹਾਡੇ ਕਿੰਨੇ ਘਰ ਹੋ ਗਏ ਹੁਣ ਤੱਕ ਪਹਿਲਾਂ ਤੁਸੀਂ ਫਰੋਜਪੁਰ ਤੋਂ ਕੱਢੇ ਤੁਸੀਂ ਘਰ ਗੁਰਦਾਸ ਕੋ ਲੈ ਲਿਆ ਬਾਅਦ ਗੁਰਦਾਸਪੁਰਾ ਨੇ ਤੁਹਾਨੂੰ ਗੜਤਾ ਤੁਸੀਂ ਘਰ ਪੰਜ ਪੰਜ ਕੁਲੇ ਲੈ ਲਿਆ ਤੋਂ ਤੁਹਾਨੂੰ ਲੱਗਿਆ ਵੀ ਮੈਨੂੰ ਮੁੱਖ ਮੰਤਰੀ ਬਣਾਉਣਗੇ ਹੁਣ ਉਹ ਘਰ ਚੰਨੀ ਨੂੰ ਦੇਤਾ ਜੀ ਤੁਸੀਂ ਫਿਰ ਬੀਜੇਪੀ ਵਾਲੇ ਪਾਸੇ ਘਰ ਲੈ ਲਿਆ ਉੱਥੇ ਤੁਹਾਨੂੰ ਲੱਗਿਆ ਵੀ ਚਲ ਹੁਣ ਸ਼ਾਇਦ ਦਿੱਲੀ ਘਰ ਮਿਲੂਗਾ ਮੰਤਰੀ ਵਾਲਾ ਉਹ ਵੀ ਟੁੰਦੇ ਦਾ ਜੀ ਤੁਸੀਂ ਪਹਿਲਾਂ ਆਪਣੇ ਘਰ ਗਿਣ ਲਓ ਕਿਰਪਾ ਕਰਕੇ ਮੇਰੇ ਘਰ ਦੀ ਵੇਖਣਾ ਕਰੋ ਸਾਰਾ ਪੰਜਾਬ ਹੀ ਮੇਰਾ ਘਰ ਹੈ ਸੋ ਐਸ ਤਰ੍ਹਾਂ ਦੀਆਂ ਜਿਹੜੀਆਂ ਬੇਹੂਦੀਆਂ ਇਹ ਤੋਂ ਪਹਿਲਾਂ ਵੀ 3-4 ਵਾਰੀ ਇਦਾਂ ਕਰਾ ਚੁੱਕੇ ਨੇ ਉਹ ਇੱਕ ਵਾਰੀ ਕਹਤਾ ਕਿ ਕੇਜਰੀਵਾਲ ਦੇ ਭਗਵੰਤ ਮਾਨ ਨੇ ਝਾਕੀਆਂ ਤੇ ਆਪਣੀ ਫੋਟੋ ਲਾ ਲਈ ਸੀ ਜਦੋਂ ਮੈਂ ਕਿਹਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਲੈ ਕਿਸੇ ਡਿਜ਼ਾਈਨ ਚ ਦਿਖਾ ਦਿਓ ਬਾਅਦ ਚ ਜੋ ਬਾਟੀ ਵੀ ਮੋਕਰ ਕੀ ਫਿਰ ਚੁੱਪ ਕਰਕੇ ਬਹਿ ਗਏ ਸੋ ਮੈਨੂੰ ਨਹੀਂ ਲੱਗਦਾ ਕਿ ਜਾਕਰ ਸਾਹਿਬ ਜਿਹੜੇ ਨੇ ਉਹ ਮੈਂ ਤਾਂ ਬਹੁਤ ਸਿਆਣਾ ਪੋਲਿਟਿਸ਼ੀਅਨ ਉਹਨਾਂ ਨੂੰ ਮੰਨਦਾ ਸੀ ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਉਹ ਕਿਸੇ ਨਾ ਕਿਸੇ ਫਰਸਟ੍ਰੇਸ਼ਨ 'ਚ ਨੇ ਜਾਂ ਤਾਂ ਉਹਨਾਂ ਦੀ ਕੋਈ ਇੱਛਾ ਨਹੀਂ ਪੂਰੀ ਹੋ ਰਹੀ ਜਾਂ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਪਤਾ ਨਹੀਂ ਪਤਾ ਨਹੀਂ ਕਿਉਂ ਇਦਾਂ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਕਿ ਆ ਆਏ ਕਰਤਾ ਇਹਨੂੰ ਆਏ ਨਾ ਕਰਿਓ ਉਹਨਾਂ ਪੰਜਾਬ ਸਰਕਾਰ ਸੱਚੀ ਪੂਰੀ ਸੱਚੀ ਭਾਵਨਾ ਨਾਲ ਕੰਮ ਕਰ ਰਹੀ ਹੈ ਡਰੱਗਸ ਤੇ ਕ੍ਰਪਸ਼ਨ ਤੇ ਨੌਕਰੀਆਂ ਦੇਣ ਸੰਬੰਧੀ ਅੱਜ ਵੀ ਹੁਣ ਮੈਂ ਹੜਾਂ ਦਾ ਜਿਹੜਾ ਉਹ ਬਾਜ ਜੱਜਾ ਲੈਣ ਜਾਂਦੇ ਬਾਜ ਕਿਉਂ ਜਾਂਦੇ ਜੀ ਪਹਿਲੇ ਕਿਉਂ ਨਹੀਂ ਜਾਂਦੇ ਅਸੀਂ ਠੀਕ ਕਰਨ ਅੱਜ ਮੈਂ ਖੱਗਰ ਦੇ ਆਲੇ ਦੁਆਲੇ ਜਿਹੜੇ ਪਿੰਡ ਨੇ ਮਕੋੜ ਸਾਹਿਬ ਜਾਊਂਗਾ ਅੱਜ ਆਲੇ ਦੁਆਲੇ ਪਿੰਡ ਨੇ ਹੋਤੀਪੁਰ ਹੈ ਕੁਦਨੀ ਹੈ ਜਿਹੜਾ ਕੜੈਲ ਹੈ ਚੰਦੂ ਚਾਂਦੂ ਹੈ ਥੇੜੀ ਹੈ ਮੰਡਵੀ ਹੈ ਅੰਦਾਣਾ ਹੈ ਮੈਂ ਉਹਨਾਂ ਪਿੰਡਾਂ 'ਚ ਜਾ ਰਿਹਾ ਲੋਕਾਂ ਨਾਲ ਮਿਲ ਰਿਹਾ ਕਿ ਆਜ ਦੱਸੋ ਨਾਲ ਮੇਰੇ ਸਾਰੇ ਸੈਕਟਰੀ ਇਰੀਗੇਸ਼ਨ ਵਗੈਰਾ ਸਾਰੇ ਜਾਣਗੇ ਕਿ ਕੋਈ ਕਿਨਾਰਾ ਕਿਉਂਕਿ ਬੋਰੀਆਂ ਭਰ ਰੱਖੀਆਂ ਨੇ ਸਾਰੀਆਂ ਹੁਣ ਹਜੇ ਟਾਈਮ ਹੈਗਾ ਕਿ ਪੱਕ ਨਾਰਿਆਂ ਨੂੰ ਹੋਰ ਕਿਉਂਕਿ ਉਸ ਤੋਂ ਬਾਅਦ ਫਸਲ ਬੀਜੀ ਜਾਂਦੀ ਹੈ ਫਿਰ ਜਾਣਾ ਮੁਸ਼ਕਲ ਹੋ ਜਾਂਦਾ ਅੱਜ ਮੈਂ ਉੱਥੇ ਜਾਊਂਗਾ ਜੀ ਅੱਜ ਤਿੰਨ ਘਰਾਂ ਚ ਜਿਹਦੇ ਵਿੱਚ ਜਖੇਪਲ ਪਿੰਡ ਤੋਂ ਸ਼ਹੀਦ ਤਰਲੋਚਨ ਸਿੰਘ ਫੌਜ ਦੇ ਵਿੱਚ ਜਿੰਨਾਂ ਦੀ ਸ਼ਹੀਦੀ ਹੋ ਗਈ ਤੇ ਹਰ ਸਿਮਰਨ ਸਿੰਘ ਤਸਹਾੜ ਤੋਂ ਤੇ ਸੁਰਿੰਦਰ ਸਿੰਘ ਸ਼ਹੀਦ ਡੂਡੀਆਂ ਇਹ ਮੂਨਕ ਦੇ ਨੇੜੇ ਹੈ ਇਹ ਤਿੰਨੋਂ ਸ਼ਹੀਦ ਨੇ ਜਿਨ੍ਹਾਂ ਨੂੰ ਨੇ ਦੇਸ਼ ਲਈ ਸ਼ਹੀਦੀ ਦਿੱਤੀ ਪਰ ਇਲੈਕਸ਼ਨ ਕੋਰ ਲੱਗਣ ਕਰਕੇ ਅਸੀਂ ਇਹਨਾਂ ਨੂੰ ਇਨਾਂ ਦਾ ਜਿਹੜਾ ਮਾਨ ਸਨਮਾਨ ਦਾ ਜਿਹੜਾ ਪੰਜਾਬ ਸਰਕਾਰ ਦਾ 1 ਕਰੋੜ ਰੁਪਏ ਦਾ ਡਰਾਫਟ ਹੈ ਉਹ ਨਹੀਂ ਦੇ ਸਕੇ ਅੱਜ ਮੈਂ ਉਹਨਾਂ ਦੇ ਘਰੇ ਵੀ ਜਾਊਂਗਾ ਜੀ ਕਿਉਂਕਿ ਕੋਡ ਜਿਹੜਾ ਉਹ ਚੱਕਿਆ ਗਿਆ ਤਾਂ ਹੁਣ ਅਸੀਂ ਇਹ ਜਿਹੜਾ ਪੰਜਾਬ ਸਰਕਾਰ ਦੀ ਮਾਨ ਸਨਮਾਨ ਦੇਣ ਦੀ ਸ਼ਹੀਦ ਦੇ ਪਰਿਵਾਰ ਨੂੰ ਉਸ ਸਕੀਮ ਹੈ ਉਹ ਉਹਦੇ ਤਹਿਤ ਮੈਂ ਉਹਨਾਂ ਦੇ ਘਰੇ ਜਾਊਂਗਾ ਜੀ ਬਾਕੀ ਇਹਨਾਂ ਨੂੰ ਕਹੀ ਜਾਣ ਦਿਓ ਜੀ ਇਹਨਾਂ ਨੇ ਕਰਨਾਂ ਦਾ ਉਹਨਾਂ ਨੂੰ ਕੁਝ ਹੈ ਨਹੀਂ ਕੋਈ ਕਿਸੇ ਨਾਲ ਲੜੀ ਜਾਂਦਾ ਕੋਈ ਕਿਸੇ ਨਾਲ ਲੜੀ ਜਾਂਦਾ ਮੇਰੀ ਤਾਂ ਲੜਾਈ ਡਰੱਗਸ ਨਾਲ ਐ ਮੇਰੀ ਲੜਾਈ ਮਹਿੰਗਾਈ ਨਾਲ ਐ ਮੇਰੀ ਲੜਾਈ ਗਰੀਬੀ ਨਾਲ ਐ ਮੇਰੀ ਲੜਾਈ ਆ ਪੰਜਾਬੀਆਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੇ ਵਿੱਚ ਰਾਹ ਜਿਹੜੇ ਅੜਿੱਕੇ ਨੇ ਮੇਰੀ ਲੜਾਈ ਉਹਨਾਂ ਨਾਲ ਐ